ਭਾਈ ਪਿਆਰਾ ਲਾਲ ਨਾਮ ਹੈ।
ਤੇ ਕਿੰਨੇ ਦਿਨ ਹੋ ਗਏ ਆ ਫਿਰ?
ਭਾਈ ਇਹ ਸ਼ੁੱਕਰਵਾਰ ਡੇਢ ਵਜੇ ਦੇ ਗਏ ਜੀ।
ਕੋਈ ਦਿਮਾਗੀ ਹਾਲਤ ਨਹੀਂ ਕੋਈ ਇਹਨਾਂ ਦੀ?
ਨਹੀਂ ਮਹਾਰਾਜ, ਹਾਰਟ ਦਾ ਆਪਰੇਸ਼ਨ ਕਰਾਇਆ ਜੀ, ਠੀਕ ਦਵਾਈ ਚੱਲ ਰਹੀ, ਬਾਕੀ ਇਹੋ ਜਿਹੇ ਕੁਛ ਨਹੀਂ।
ਹੱਥ ਮਾਰਿਆ, ਹੱਥ ਮਾਰਿਆ।
ਕੋਈ ਰਿਸ਼ਤੇਦਾਰਾਂ ਘਰ ਕੋਈ ਵਗੈਰਾ ਪੁੱਛਿਆ ਤੁਸੀਂ ਸਾਰਾ?
ਮੈਂ ਸਾਰੇ ਰਿਸ਼ਤੇਦਾਰਾਂ ਘਰ ਪੁੱਛ ਲਿਆ, ਲੋਕਲ ਵੀ, ਬਾਹਰ ਵੀ, ਜਿੰਨੇ ਵੀ ਸੀ ਸਾਰਿਆਂ ਘਰ ਪੁੱਛ ਲਿਆ ਜੀ।
ਇਹਦੀ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਜੀ।
ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਰਾਮ ਨਗਰ ਕਲੋਨੀ ਤੇਰਾਂ ਨੰਬਰ ਗਲੀ।
ਕੀ ਗੱਲ ਕੀ ਹੋਈ ਜਿਹੜਾ ਕਿ ਅੱਜ
ਗੱਲ ਕੋਈ ਵੀ ਨਹੀਂ ਹੋਈ ਜੀ, ਗੱਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਕੁਛ ਨਹੀਂ, ਐਵੇਂ ਬਸ ਗੁੱਸੇ 'ਚ ਗੁੱਸੇ 'ਚ ਹੀ ਰਹਿੰਦੇ ਸੀਗੇ।
ਹਮ। ਕੌਣ ਰਹਿੰਦੇ ਸੀ ਤੇ ਕੀ ਨਾਮ ਉਹਨਾਂ ਦਾ?
ਪਿਆਰੇ ਲਾਲ।
ਅੱਛਾ, ਕੀ ਲੱਗਦੇ ਤੁਹਾਡੇ?
ਮੇਰੇ ਹਸਬੈਂਡ।
ਅੱਛਾ, ਕੀ ਗੱਲ ਕੀ ਹੋਈ?
ਕੋਈ ਗੱਲ ਹੀ ਨਹੀਂ ਹੈ, ਕੁਛ ਵੀ ਨਹੀਂ ਕਿਹਾ ਕਿਸੇ ਨੇ, ਨਾ ਘਰ 'ਚ ਕੋਈ ਗੱਲ ਹੋਈ ਹੈ, ਐਵੇਂ ਬਸ ਆਪਣੇ ਆਪ ਹੀ ਖਿਝਦੇ ਰਹਿੰਦੇ ਸੀਗੇ ਨਿੱਕੀ ਜਿਹੀ ਗੱਲ ਤੋਂ ਆਪ ਹੀ।
ਹਮ,
ਆਪਾਂ ਬੋਲਦੇ ਵੀ ਨਹੀਂ ਸੀ ਵੀ ਚੱਲ ਪਤਾ ਨਹੀਂ ਹਾਰਟ ਦਾ ਆਪਰੇਸ਼ਨ ਹੋਇਆ ਤਾਂ ਇੱਦਾਂ ਦੇ ਹੋ ਗਏ ਨੇ।
ਹਮ।
ਹਾਂਜੀ, ਹੋਰ ਨਹੀਂ ਕੋਈ ਵੀ ਨਹੀਂ ਗੱਲ ਹੋਈ।
ਕਿੰਨੀ ਦੇਰ ਹੋਈ ਇਹਨਾਂ ਨੂੰ ਗਏ ਤੇ ਅੱਜ ਕਿੰਨੇ ਦਿਨ ਹੋ ਗਏ?
ਇਹ ਸ਼ੁੱਕਰਵਾਰ ਗਏ ਜੀ ਡੇਢ ਵਜੇ, ਪੌਣੇ ਦੋ ਦੇ, ਅਤੇ ਅੱਜ ਪੰਜਵਾਂ ਦਿਨ ਹੋ ਗਿਆ।
ਅੱਛਾ, ਆ ਕੋਈ ਰਿਸ਼ਤੇਦਾਰਾਂ ਵੱਲ ਕਿਸੇ ਵੱਲ ਪੁੱਛਿਆ?
ਹਾਂਜੀ। ਸਾਰੇ ਦੇਖ ਲਿੱਤਾ, ਅੰਦਰੋਂ ਬਾਹਰੋਂ, ਆਪਣੇ ਸ਼ਹਿਰ 'ਚੋਂ ਸਭ ਦੇਖ ਲਿਆ, ਕਿਤੇ ਵੀ ਨਹੀਂ ਹੈਗੇ।
ਅੱਛਾ।
ਹਾਂਜੀ, ਨਾ ਕਿਤੇ ਪਤਾ ਹੀ ਲੱਗਦਾ ਪਿਆ।
ਅੱਛਾ, ਕੀ ਮੰਗ ਕੀ ਕਰਦੇ ਅਗਰ ਕਿਸੇ ਨੂੰ ਕਿਸੇ ਮਿਲਦੀ ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ। ਮੰਗ ਕੀ ਕਰਦੇ, ਘਰ ਆ ਜਾਣ ਬਸ, ਹੋਰ ਕੀ ਕਰਦੇ ਮੰਗ।
ਠੀਕ।
ਠੀਕ ਹੈ ਜੀ।
ਮੇਰਾ ਨਾਮ ਭਾਈ ਅਨਿਲ ਕੁਮਾਰ।
ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਮੈਂ ਜੀ ਰਾਮ ਨਗਰ ਕਲੋਨੀ, ਤੇਰਾਂ ਨੰਬਰ ਗਲੀ, ਇੱਕ ਸੌ ਅੱਠ ਨੰਬਰ ਮਕਾਨ।
ਜਿਹੜੇ ਆ ਜਿਹੜੇ ਘਰੋਂ ਜਿਹੜੇ ਬਾਹਰ ਤੁਹਾਡੇ ਫਾਦਰ ਸਾਹਿਬ ਗਏ ਆ, ਕੀ ਤੁਹਾਡੇ ਲੱਗਦੇ ਆ ਤੇ ਕੀ ਨਾਮ ਹੈ ਉਹਨਾਂ ਦਾ ਤੇ ਕੀ ਕਹਿਣਾ ਚਾਹੁੰਦੇ ਜੀ?
ਮੇਰੇ ਫਾਦਰ ਸਾਹਿਬ ਗਏ ਆ ਜੀ, ਇਹ ਸ਼ੁੱਕਰਵਾਰ ਡੇਢ ਵਜੇ ਦੇ ਗਏ ਜੇ, ਅਤੇ ਕਾਫੀ ਭਾਲ ਕੀਤੀ ਇਹਨਾਂ ਦੀ, ਲੋਕਲ ਵੀ, ਰਿਸ਼ਤੇਦਾਰਾਂ 'ਚ ਵੀ, ਮੰਦਰਾਂ ਗੁਰਦੁਆਰਿਆਂ 'ਚ ਵੀ, ਹਸਪਤਾਲਾਂ 'ਚ ਵੀ, ਸਿਵਲ ਹਸਪਤਾਲ ਕੀ, ਗੁਰੂ ਨਾਨਕ ਹਸਪਤਾਲ ਕੀ, ਸਾਰੇ ਪਾਸੇ ਭਾਲਿਆ, ਮੈਂ ਕੁਛ ਨਹੀਂ ਪਤਾ ਲੱਗਾ ਜੀ।
ਅੱਛਾ, ਤੇ ਕੀ ਨਾਮ ਸੀ ਉਹਨਾਂ ਦਾ?
ਪਿਆਰੇ ਲਾਲ ਜੀ।
ਠੀਕ ਹੈ। ਤੇ ਕਿਹੜੀ ਜਗ੍ਹਾ ਰਹਿੰਦੇ ਸੀ?
ਐਂ ਜੀ ਮੇਰੇ ਨਾਲ ਇੱਥੇ ਜੀ, ਇੱਕ ਸੌ ਅੱਠ ਨੰਬਰ ਰਾਮ ਨਗਰ ਕਲੋਨੀ, ਤੇਰਾਂ ਨੰਬਰ ਗਲੀ, ਇਸਲਾਮਾਬਾਦ।
ਇਹਦੇ ਬਾਰੇ ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਕੀਤੀ ਜੀ, ਰਜਿਸਟਰਡ ਕੰਪਲੇਂਟ ਕੀਤੀ।
ਉਹ ਹੋਟਲ ਕੀ ਕਰਦੇ ਤੁਸੀਂ?
ਮੰਗ ਕੁਛ ਨਹੀਂ ਭਾਈ, ਅਗਰ ਜਿਨ੍ਹਾਂ ਨੂੰ ਵੀ ਮਿਲਦੇ ਨੇ ਉਹ ਉਹਨਾਂ ਨੂੰ ਘਰ ਭੇਜ ਦੇਣ। ਘਰ ਦਾ ਐਡਰੈਸ ਹੈਗਾ ਇੱਕ ਸੌ ਅੱਠ ਨੰਬਰ, ਗਲੀ ਨੰਬਰ ਤੇਰ੍ਹਾਂ, ਰਾਮਨਗਰ ਕਲੋਨੀ, ਇਸਲਾਮਾਬਾਦ, ਅੰਮ੍ਰਿਤਸਰ। ਮੋਬਾਈਲ ਨੰਬਰ ਮੇਰਾ ਹੈਗਾ ਜੇ ਪਚਾਨਵੇਂ ਜ਼ੀਰੋ ਪੰਦਰਾਂ ਪੈਂਤੀ ਨੌ ਸੌ ਤੇਤੀ,
ਇੱਕ ਵਾਰੀ ਫੇਰ ਬੋਲ, ਨੰਬਰ ਫਿਰ ਬੋਲ ਦਿਓ।
ਇੱਕ ਵਾਰ ਫਿਰ ਰਿਪੀਟ ਕਰ ਦਿਓ, ਕਰ ਦਿਓ ਮੋਬਾਈਲ ਨੰਬਰ।
ਪਚਾਨਵੇਂ ਜ਼ੀਰੋ ਪੰਦਰਾਂ ਪੈਂਤੀ ਨੌ ਸੌ ਤੇਤੀ ਮੇਰਾ ਨੰਬਰ ਜੇ। ਇਹਨਾਂ ਨੇ ਗ੍ਰੇ ਰੰਗ ਦਾ ਸਵੈਟਰ ਪਾਇਆ ਹੋਇਆ ਜੇ, ਗ੍ਰੇ ਰੰਗ ਸਲੇਟੀ ਰੰਗ ਦੀ ਪੈਂਟ ਪਾਈ ਹੋਈ ਜੇ ਅਤੇ ਬਰਾਊਨ ਰੰਗ ਦੇ ਬੂਟ ਪਾਏ ਹੋਏ ਜੇ।
ਹਾਂਜੀ ਭਾਈ।
ਹਾਂਜੀ।
ਇੱਕ ਵਾਰੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਜਿਨ੍ਹਾਂ ਨੂੰ ਮਿਲਣ, ਮੈਨੂੰ ਇਸ ਨੰਬਰ 'ਤੇ ਸੰਪਰਕ ਕਰਨ, ਪਚਾਨਵੇਂ ਜ਼ੀਰੋ ਪੰਦਰਾਂ ਪੈਂਤੀ ਨੌ ਸੌ ਤੇਤੀ।